ਹਾਂਜੀ, ਸਭ ਤੋਂ ਪਹਿਲਾਂ ਸਤਿ ਸ੍ਰੀ ਅਕਾਲ ਜੀ। ਆਪਾਂ ਨਵਾਂ ਚੈਨਲ ਬਣਾਇਆ ਇਹ YouTube ਤੇ Guri Latala ਨਾਂ ਤੇ। ਤੇ ਦੋਸਤੋ, ਜਿਹੜੀ ਅੱਜ ਤੁਹਾਨੂੰ ਘੋੜੀ ਦਿਖਾ ਰਹੇ ਹਾਂ, ਬਹੁਤ ਵੱਡੀ ਘੋੜੀ ਆ, ਹਜੇ ਚਾਰ ਦੰਦ ਲੱਗੀ ਆ ਤੇ ਇਹ ਖੜੀ ਵੀ ਪਟਿਆਲੇ ਏਰੀਏ ਦੇ ਵਿੱਚ ਆ ਤੇ ਸੇਲ ਨਹੀਂ ਹੈਗੀ। ਆਪਾਂ ਵੈਸੇ ਹੀ ਕੰਮ ਕਰਨ ਗਏ ਸੀ ਪੈਰਾਂ ਦਾ ਤੇ ਉਹ ਦਿਖਾ ਰਹੇ ਆ। ਦੋਸਤੋ, ਆਪਾਂ ਗਏ ਸੀ ਪਟਿਆਲੇ ਬਾਈ ਯਾਦਵਿੰਦਰ ਹੁਣਾਂ ਕੋਲੇ ਤੇ ਬਾਈ ਬਾਹਰੇ ਵੀ ਭੇਜਦੇ ਨੇ ਮੁੰਡੇ, ਏਜੰਟ ਦਾ ਕੰਮ ਕਰਦੇ ਆ। ਤੇ ਦੋਸਤੋ, ਇਹ ਹੈਗੀ ਆ ਗੈਂਬਲਰ ਦੀ ਬੱਚੀ, ਹਜੇ ਚਾਰ ਦੰਦ ਲੱਗੀ ਆ। ਤੇ ਹਾਈਟ ਦੀ ਜੇ ਗੱਲ ਕਰੀਏ, ਹਾਈਟ ਹੈਗੀ ਆ ਇਹਦੀ 68 ਇੰਚ। ਦੇਖੋ ਤੁਸੀਂ ਬਾਡੀ ਬਣਤਰ, ਬੜੀ ਮਜ਼ਬੂਤ ਘੋੜੀ ਆ, ਬਹੁਤ ਵੱਡੀ ਆ। ਬਾਬੇ ਦੀ ਕਿਰਪਾ ਨਾਲ ਵਧੀਆ ਰੰਗ ਭਾਗ ਲਾਏ ਹੋਏ ਆ ਇਹਨੂੰ ਪਰਮਾਤਮਾ ਬੰਨੀਓ। ਤੇ ਬਾਈ ਉਹਨਾਂ ਕੋਲੇ ਗਏ ਸੀ, ਬਾਈ ਉਹਨਾਂ ਨੇ ਬੜਾ ਇੱਜ਼ਤ ਮਾਣ ਬਖਸ਼ਿਆ ਆਪਾਂ ਨੂੰ। ਤੇ ਬਾਈ ਹੁਣੀ ਕਹਿੰਦੇ ਵੀ ਸਾਡੀਆਂ ਘੋੜੀਆਂ ਦੀ ਵੀਡੀਓ ਜ਼ਰੂਰ ਪਾਇਓ, ਕਿਉਂਕਿ ਇਹ ਲੁਕਵੀਆਂ ਖੜੀਆਂ ਨੇ। ਇੱਕ ਇਹਦੀ ਭੈਣ ਸਾਨੇ ਹਿੰਦ ਦੀ ਆ, ਉਹਦੀ ਵੀ ਆਪਾਂ ਵੀਡੀਓ ਪਾਵਾਂਗੇ ਜੀ ਥੋੜੇ ਕੁ ਦਿਨਾਂ ਤੱਕ। ਧੰਨਵਾਦ ਜੀ।